ਕੀ ਨਾਮ ਕੀ ਹੈ ਬਾਬਾ ਜੀ ਤੁਹਾਡਾ?
ਮਿਲਖਾ ਸਿੰਘ।
ਮਿਲਖਾ ਸਿੰਘ ਜੀ, ਕਿੱਧਰ ਚੱਲੇ ਹੋ ਤੁਸੀਂ?
ਟਰੈਕਟਰ ਲੈਣ ਚੱਲੇ।
ਟਰੈਕਟਰ ਲੈਣ ਚੱਲੇ ਹੋ? ਕੀ ਹੋਇਆ?
ਪਾਣੀ ਆਇਆ ਵਾ।
ਅੱਛਾ ਜੀ।
ਟਰੈਕਟਰ ਉੱਤੇ ਖਲੋਤਾ ਵਾ, ਸਮਾਨ ਵੀ ਆ ਕੋਠੀ ਦੇ ਵਿੱਚ।
ਹਾਂਜੀ।
ਤੇ ਅਸੀਂ ਕਿਹਾ ਲੈ ਆਈਏ, ਉਲਟਾ ਤੇ ਹੋਰ ਚੜਨਾ ਇਹਨੇ ਕਿ ਲੈਣਾ ਕੀ ਬਣਨਾ ਵਾ।
ਪਰ ਇਹ ਦੇਖੋ, ਇੱਥੇ ਤਾਂ ਪਾਣੀ ਹੈ, ਟਰੈਕਟਰ ਲੈ ਕੇ ਕਿੱਦਾਂ ਜਾਓਗੇ?
ਟਰੈਕਟਰ ਬੇੜੇ 'ਚ।
ਬੇੜੇ 'ਚ ਲੈ ਕੇ ਜਾਓਗੇ?
ਬੇੜੇ 'ਚ।
ਅੱਛਾ, ਇਹ ਬੇੜਾ ਐਡਾ ਵੱਡਾ ਲੈ ਜਾਊਗਾ?
ਲੈ ਜਾਂਦਾ, ਦੋ ਦੋ ਵੀ ਚੜ੍ਹ ਜਾਂਦੇ।
ਜਾ ਕੇ ਤੇ ਸੋਟੀ ਮਾਰ ਕੇ ਦੇਖਣਾ ਪੈਂਦਾ ਹੈ ਕਿ ਕਿਤੇ ਥੱਲੇ ਨਾ ਲੱਗ ਜੇ। ਜਿਵੇਂ ਆਹ ਦੇਖੋ ਤੁਸੀਂ, ਇਹ ਦੇਖੋ ਤਸਵੀਰ, ਮੈਂ ਕੈਮਰਾਮੈਨ ਨੂੰ ਕਹਾਂਗਾ ਇੱਧਰ ਤਸਵੀਰ ਦਿਖਾਵੇ। ਉਹ ਦੇਖੋ, ਥੱਲੇ ਰੇਤਾ ਆ ਗਈ ਹੈ। ਤੁਸੀਂ ਇਹ ਦੇਖ ਰਹੇ ਹੋ, ਰੇਤਾ ਵੀ ਆ ਗਈ ਹੈ ਤੇ ਉਸ ਤੋਂ ਪਰੇ ਕਰਨ ਦੀ ਕੋਸ਼ਿਸ਼ ਕਰੀ। ਜੱਦੋ-ਜਹਿਦ ਬਹੁਤ ਕਰਨੀ ਪੈਂਦੀ ਹੈ। ਪ੍ਰਥਮ ਕੰਟੀਨਿਊ ਰੱਖੀ। ਅੱਛਾ, ਹੁਣ ਇਹ ਦੇਖੋ ਜੀ, ਇਹ ਰੇਤਾ ਆ ਗਈ ਹੈ ਤੇ ਦੇਖੋ ਹੁਣ ਕਿਵੇਂ ਕਿੱਦਾਂ ਜਾ ਰਹੇ ਨੇ ਕਿਸਾਨ ਤੇ ਗੱਡੀ ਫਸ ਗਈ ਹੈ, ਇਹ ਤੇ ਬੇੜਾ ਫਸ ਗਿਆ ਤੇ ਤੁਸੀਂ ਹੁਣ ਦੇਖੋ ਕਿਸ ਤਰ੍ਹਾਂ ਇਹ ਕੱਢਣਗੇ। ਜੀ ਜੀ। ਰੋਡ ਜ਼ਿਆਦਾ ਹੈ।
ਬਹੁਤ ਜਾਂਦਾ 70 ਦੀ ਮਸ਼ੀਨ ਸਪੀਡ ਤੇ ਪਾਣੀ ਜਾਣ।
ਹਾਂ, ਸਪੀਡ ਤਾਂ ਬਹੁਤ ਹੈ ਪਾਣੀ, ਸਪੀਡ ਜ਼ਿਆਦਾ ਹੈ। ਤੇ ਇਹਨਾਂ ਦਾ ਹੈ ਕਿੱਥੇ? ਉਹ ਹੈ। ਅੱਛਾ, ਮਤਲਬ ਟਰੈਕਟਰ ਲੈਣ ਆਏ ਸੀ ਇੱਥੇ, ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਬਹੁਤ ਜ਼ਿਆਦਾ ਵਹਾਅ ਹੈ, ਦਰਿਆ ਦਾ ਪਾਣੀ ਹੈ, ਜਾ ਨਹੀਂ ਸਕਦੀ, ਇਸ ਲਈ ਹੁਣ ਇੱਥੇ ਸੋਚਦੇ ਪਏ ਨੇ ਕਿ ਕੀ ਕਰੀਏ। ਸੋ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਮੁਸ਼ਕਿਲ ਹੈ।
ਉਹ ਤੋਂ 2 ਕਿਲੋਮੀਟਰ 2.5 ਆ ਗਈ।
ਅੱਛਾ ਜੀ।
ਇੱਕ ਪਲਣਾ ਲੱਦਣਾ ਆਉਂਦਿਆਂ ਤੇ।
ਉਹ ਜੇ ਸਾਹਮਣੇ ਘਰ ਵਾ ਨਾ, ਹਾਂਜੀ, ਉਹ ਘਰ ਢੱਠੇ ਆ, ਉੱਥੇ ਸੱਤ ਘਰ। ਅੱਛਾ। ਉਹਨਾਂ ਘਰਾਂ ਵਿੱਚ ਨਾ ਸੱਤ ਘਰ, ਆਹ ਦੇਖੋ।
ਹਾਂਜੀ ਹਾਂਜੀ।
ਹਾਂਜੀ, ਹਾਂ ਹਾਂ ਹਾਂ, ਲੱਗਿਆ।
ਡਿੱਗਾ ਨਾ।
ਹਾਂਜੀ ਹਾਂਜੀ।
ਉਹ ਘਰ ਦੇ ਮਕਾਨ ਛੱਤਾਂ ਛੱਤਾਂ ਗਾਡਰ ਇਸੇ ਵੇਚ ਦੇ ਲਾ ਕੇ ਆਏ ਆ, ਜੋ ਦਰਵਾਜ਼ੇ ਤਖਤੇ।
ਅੱਛਾ, ਪਰ ਇੰਨੀ ਦੂਰ ਫਿਰ ਉਦੋਂ ਕਿੱਦਾਂ ਚਲੇ ਗਏ ਸੀ?
ਗੱਲ ਕਰ ਲੈਂਦੇ ਹਾਂ।
ਉਦੋਂ ਉਹ ਇੰਨੀ ਐਦਾਂ ਕਿਵੇਂ ਚਲੇ ਗਏ ਸੀ?
ਪਾਣੀ ਜ਼ਿਆਦਾ ਹੈ ਨਾ।
ਉਦੋਂ ਪਾਣੀ ਜ਼ਿਆਦਾ, ਰੇਤਾ ਨਹੀਂ ਸੀ।
ਹਾਂਜੀ।
ਉਦੋਂ ਪਾਣੀ ਜ਼ਿਆਦਾ ਸੀਗਾ।
ਅੱਛਾ।
ਅੱਜ ਘਟਿਆ ਥੋੜਾ ਅੱਗੇ ਨਾਲੋਂ?
ਅੱਜ ਘਟਿਆ ਪਾਣੀ।
ਅੱਛਾ, ਥੱਲੇ ਫਿਰ ਉਹ ਹੁਣ
ਆਹ ਰੇਤਾ, ਆਹ ਚਾਰਾ ਹੀ ਘੱਟੋ ਘੱਟ ਇੱਥੇ 4 ਫੁੱਟ ਰੇਤਾ ਹੋਣੀ ਆ।
ਅੱਛਾ।
4-5 ਫੁੱਟ ਰੇਤਾ ਹੋਣੀ ਆ।
ਇਹ ਰੇਤਾ ਆਈ ਹੈ।
ਤੋਰ ਗਏ ਸਭ ਰੇਤਾ ਹੈ। ਆਹ ਇੱਥੇ ਡੰਡ ਸੱਟ ਨਹੀਂ ਕੇ ਰਹਿਣਾ ਹੀ ਆ ਇਹ।
ਫਿਰ ਬੋਟ ਫਿਰ ਜਾਂਦੀ ਕਿਹੜੀ, ਕਿਹੜਾ ਬੇੜਾ ਜਾਂਦਾ ਜਾਂ ਦੂਜੀ ਚਲੀ ਜਾਂਦੀ ਹੈ?
ਛੋਟੀਆਂ ਛੋਟੀਆਂ।
ਛੋਟੀਆਂ ਕਿਸ਼ਤੀਆਂ।
ਚਲੇ
ਬੋਟ ਚਲੇ ਜਾਂਦੇ ਆ, ਉਹ ਵੀ ਨਾਲ ਉੱਪਰ ਕਰ ਦਿੰਦੇ ਆ ਵੀ ਜਾਂਦੇ ਨਹੀਂ ਬੋਟ।
ਛੋਟੀਆਂ। ਉਹ ਵੀ ਨਹੀਂ ਜਾਂਦੇ।
ਹਾਂ, ਰਿਸਕ ਹੁੰਦਾ ਨਾ।
ਉਹ ਰਿਸਕ ਹੁੰਦਾ। ਇਹ ਜ਼ਿਆਦਾ ਵੱਡਾ ਵਾ।
ਇਹ ਜ਼ਿਆਦਾ ਵੱਡਾ ਨਾ।
ਚਲ ਥੋੜਾ ਪਛਾਣ ਪਿੱਛੇ ਕਰ।
ਧੱਕੋ ਇਹਨੂੰ।
ਤੁਸੀਂ ਦੇਖੋ ਜੀ ਕਿਵੇਂ ਪਾਣੀ ਦੇ ਵਿੱਚ ਜਾ ਕੇ।
ਰੋਲ। ਹਾਂਜੀ, ਦੇਖੋ ਕਿਸ ਤਰ੍ਹਾਂ ਇੱਥੇ ਰੇਤਾ ਦੇ ਵਿੱਚ ਫਸ ਗਿਆ ਸੀ ਤੇ ਕਿਵੇਂ ਹੁਣ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖੋ, ਇਹ ਕੱਢ ਲਿੱਤਾ ਇਹਨਾਂ ਨੇ। ਚਾਰ ਚਾਰ ਪਰ ਪਾਣੀ ਸੀਗਾ, ਕੱਢਣ ਤੋਂ ਬਾਅਦ ਹੁਣ ਦੇਖੋ, ਤੁਸੀਂ ਦੇਖ ਰਹੇ ਹੋ ਕਿ ਇਹੋ ਜਿਹੀਆਂ ਮੁਸ਼ਕਿਲਾਂ ਹੁੰਦੀਆਂ ਨੇ ਇੱਥੇ। ਇਹ ਵੱਡਾ ਬੇੜਾ ਜਿਸ ਕਰਕੇ ਇੱਥੋਂ ਮੁਸ਼ਕਿਲ ਹੋ ਰਹੀ ਹੈ। ਕਹਿੰਦੇ ਛੋਟੀਆਂ ਵੀ ਭਰ ਜਾਂਦੀਆਂ, ਛੋਟੀਆਂ ਵੀ ਨਹੀਂ ਜਾਂਦੀਆਂ, ਕਿਉਂਕਿ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਹੈ। ਦੱਸਦੇ ਨੇ ਕਿ 70 ਦੀ ਸਪੀਡ ਦੇ ਉੱਤੇ ਪਾਣੀ ਆ ਰਿਹਾ ਹੈ। ਤੇ ਇਹਨਾਂ ਦਾ ਟ੍ਰੈਕਟਰ ਹੈ ਕਿੱਥੇ?
ਉਹ ਬੈਗ ਤੇ।
ਤੇ ਉਹ ਫਿਰ ਉਧਰ ਕਿਵੇਂ ਜਾਓਗੇ ਹੁਣ?
ਉਧਰੋਂ ਵੇਂਹਦੇ ਕੋਈ ਲਾ ਕੇ ਹਿਸਾਬ ਕਿਤਾਬ।
ਅੱਛਾ, ਪਰ ਜੋ ਨਜ਼ਰ ਆ ਰਿਹਾ ਪਾਣੀ ਤਾਂ ਸਾਰਾ ਇੱਧਰ ਤੇਜ਼ ਹੈ।
ਹਾਂ, ਨਜ਼ਰ ਪਾਣੀ ਦਾ ਸਾਰਾ ਪਾਣੀ ਸੱਟ ਵਾਲਾ ਵਾ।
ਹਾਂ,
ਇਹ ਤੋਂ ਮੁੜ ਕੇ ਹੁੰਦਾ ਵੀ ਜਿੱਦਾਂ ਮਤਲਬ ਨਾ ਤੁਰੇ ਬੇੜਾ, ਖੰਭੇ 'ਚ ਵਾਜੇ, ਨੁਕਸਾਨ ਹੋ ਸਕਦਾ।
ਹਾਂ, ਉਹ ਵੀ ਨੁਕਸਾਨ ਹੋ ਸਕਦਾ।
ਹਾਂ।
ਮਿਲਖਾ ਸਿੰਘ ਜੀ, ਉਹ ਤੁਹਾਡਾ ਟ੍ਰੈਕਟਰ ਲੈਣ ਆਏ ਸੀ, ਪਰ ਹੁਣ ਤਾਂ ਕਹਿੰਦੇ ਅੱਗੇ ਰੇਤਾ ਬਹੁਤ ਆ ਗਈ, ਟ੍ਰੈਕਟਰ ਤਾਂ ਮੁਸ਼ਕਿਲ ਹੀ ਹੈ ਲੱਗਦਾ।
ਨਹੀਂ ਨਿਕਲਣਾ।
ਫਿਰ ਕਿੱਦਾਂ ਕਰੋਗੇ?
ਕਰਨਾ ਕੀ ਆ ਹੁਣ, ਫਿਰ ਉੱਥੇ ਜਾ ਕੇ ਫਿਰ ਲੰਮੇ ਪੈ ਜਾਂਗੇ, ਹੋਰ ਕੀ ਕਰਨਾ। ਬੇੜੀ ਬਾੜੀ ਤੇ ਜਾਵਾਂਗੇ ਹਿਸਾਬ ਨਾਲ, ਰਾਖੀ ਤੇ ਜਾਣਾ ਪੈਣਾ।
ਹਾਂ ਹਾਂ, ਹਾਲੇ ਦੋ ਰਾਖੀ ਉੱਥੇ ਰਹੋਗੇ ਫਿਰ ਹੁਣ?
ਫਿਰ ਰਹਿਣਾ ਹੀ ਪੈਣਾ, ਕੀ ਕਰਾਂਗੇ ਹੁਣ, ਇੱਕ ਜਾਣੇ ਨੂੰ ਤੇ ਰਹਿਣਾ ਹੀ ਪਊ ਨਾ।
ਹਾਂ, ਪਰ ਜਾਣਾ ਤਾਂ ਤੁਹਾਡਾ ਇਕੱਲਾ ਵੀ ਮੁਸ਼ਕਿਲ ਹੈ।
ਹੈ ਤਾਂ ਮੁਸ਼ਕਲ ਬਹੁਤ ਜ਼ਿਆਦੀ ਆ, ਕੋਈ ਬੇੜੀ ਬਾੜੀ ਕੇ ਹਿਸਾਬ ਨਾਲ ਚਲੇਗੀ ਚੱਲ ਜਾਂਗੇ, ਨਹੀਂ ਤੇ ਫਿਰ ਸਰਿਆ ਹੀ ਆ, ਵੇਖੀ ਜਾਊ। ਕੀ ਕਰਾਂਗੇ ਹੁਣ।
ਜੀ ਬਿਲਕੁਲ।
ਹੁਣ ਤੇ ਹੌਸਲਾ ਹੀ ਆ, ਹੌਸਲੇ ਨਾਲ ਹੀ ਆ ਜੋ ਕੁਛ ਆ।
ਇਹ
ਸਮਾਨ ਵੀ ਆ, ਟਰੈਕਟਰ ਵੀ ਆ, ਕਿਰਾਇਆ ਵੀ, ਰੂਟਾਵੀਟਰ ਉੱਥੇ ਆ, ਸਮਾਨ ਸਾਰਾ ਹੀ ਆ।
ਚਲੋ ਕੋਈ ਨਹੀਂ, ਤੁਸੀਂ ਦੇਖ ਸਕਦੇ ਹੋ ਜੀ, ਇਹ ਬਜ਼ੁਰਗ ਹੈ, ਇਹਨਾਂ ਦਾ ਟਰੈਕਟਰ ਲੈਣ ਲਈ ਵੱਡਾ ਬੇੜਾ ਗਿਆ ਸੀ, ਲੇਕਿਨ ਅੱਗੇ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕਾਫੀ ਰੇਤਾ ਆ ਗਈ ਸੀ ਤੇ ਜਿਸ ਕਰਕੇ ਇਹ ਬੇੜਾ ਉੱਦਾਂ ਦਾ ਉੱਥੇ ਤੱਕ ਪਹੁੰਚ ਨਹੀਂ ਸਕਿਆ ਤੇ ਇਹਨਾਂ ਦਾ ਟਰੈਕਟਰ ਹੁਣ ਉੱਥੇ ਹੀ ਰਹਿ ਗਿਆ। ਤੇ ਇਹ ਕਹਿੰਦੇ ਨੇ ਹੁਣ ਇਹੀ ਹੱਲ ਹੈ ਕਿ ਇਹਨਾਂ ਨੂੰ ਜਾ ਕੇ ਉੱਥੇ ਰਹਿਣਾ ਪਏਗਾ। ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ, ਇਸ ਦੇ ਬਾਵਜੂਦ ਖਤਰੇ ਦੇ ਵਿੱਚ ਜਾ ਕੇ ਇਹ ਉੱਥੇ ਰਹਿਣਗੇ ਤੇ ਕਿੰਨਾ ਰਿਸਕ ਹੋਏਗਾ, ਪਰ ਕੀ ਕਰਨ, ਜਾਨ ਵੀ ਜ਼ਰੂਰੀ ਹੈ ਤੇ ਮਾਲ ਵੀ ਜ਼ਰੂਰੀ ਹੈ। ਪਰ ਲੱਗਦਾ ਹੈ ਕਿ ਸ਼ਾਇਦ ਮਾਲ ਦੇ ਅੱਗੇ ਜਾਨ ਦੀ ਕੋਈ ਕੀਮਤ ਨਹੀਂ ਰਹਿ ਗਈ, ਕਿਉਂਕਿ ਕਾਰਨ ਕੀ ਹੈ ਕਿ ਬੰਦਾ ਜੇ ਪੈਸੇ ਮਤਲਬ ਮੰਨ ਲਓ ਆਪਾਂ ਕਮਾਏ ਨੇ, ਸਾਰੀ ਜਮ੍ਹਾਂ ਪੂੰਜੀ ਜ਼ਿੰਦਗੀ ਦੀ ਹੋਵੇ, ਜੇ ਉੱਥੇ ਪਈ ਹੋਵੇ ਤੇ ਫਿਰ ਬੰਦਾ ਕਈ ਵਾਰ ਜਾਨ ਦੀ ਵੀ ਕੀਮਤ ਨਹੀਂ ਜਾਣਦਾ। ਸੋ ਮਾਲ ਵੀ ਜ਼ਰੂਰੀ ਹੈ ਤੇ ਜਾਨ ਵੀ ਜ਼ਰੂਰੀ ਹੈ। ਅਸੀਂ ਤਾਂ ਇਹੀ ਕਵਾਂਗੇ ਬਜ਼ੁਰਗੋ, ਜੇ ਨਾ ਵੀ ਰਹੋਗੇ ਤਾਂ ਕੀ ਜ਼ਰੂਰਤ, ਕੀ ਨੁਕਸਾਨ ਹੋਣ ਦਾ ਡਰ ਹੈ?
ਨੁਕਸਾਨ ਸਮਾਨ ਦਾ ਡਰ ਆ, ਸਮਾਨ ਦੀ ਰਾਖੀ ਤੇ ਜਾਣਾ ਹੀ ਪਊ ਨਾ।
ਹਾਂ
ਤੇ ਉਦੋਂ ਪੈਲੀ 'ਚ ਵੀ ਰੇਤਾ ਪੈ ਗਈ ਆ, ਸਮਾਨ ਵੀ ਨਾ ਰਾਖੀ ਕੀਤੀ ਤਾਂ ਵੀ ਕੰਮ ਔਖਾ।
ਹਾਂਜੀ
ਪੈਲੀ 'ਚ ਰੇਤਾ ਬਹੁਤ ਪੈ ਗਈ ਆ।
ਜੀ। ਚਲੋ, ਇਹ ਮਤਲਬ ਹਾਲਾਤ ਨੇ Punjab ਦੇ ਇਸ ਵਕਤ, ਖਾਸ ਕਰਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ। ਜੁੜੇ ਰਹੋ ਵਾਇਸ ਆਫ Punjab ਨਾਲ, ਤੁਹਾਨੂੰ ਹੋਰ ਫਲੱਡ ਨਾਲ ਜੁੜੀਆਂ ਖਬਰਾਂ ਦਿਖਾਉਂਦੇ ਰਵਾਂਗੇ।